ਬਹੁਤ ਵਧੀਆ ਖੁਸ਼ੀਆਂ ਵਾਲੇ, ਮੇਲੇ ਵਾਲੇ, ਸਾਡੇ ਸਾਥੀ ਕੁਲਦੀਪ ਜੀ ਨੇ ਜਿਵੇਂ ਕਿਹਾ, ਦਿਨ ਚੱਲ ਰਹੇ ਨੇ। ਰੋਜ਼ ਇਸ ਮੰਚ ਤੋਂ dedicated, committed, talented, hard working students ਨੂੰ ਸਨਮਾਨਿਤ ਕਰਨ ਦਾ ਸੁਭਾਗ ਮੈਨੂੰ ਪ੍ਰਾਪਤ ਹੋ ਰਿਹਾ। ਇਸ ਤੋਂ ਵੱਧ ਖੁਸ਼ੀ ਵਾਲੀ ਗੱਲ ਹੋਰ ਹੋ ਨਹੀਂ ਸਕਦੀ। ਇੱਕ ਜ਼ੋਰਦਾਰ ਕਲੈਪਿੰਗ ਉਹ ਸਾਰੇ ਵਿਦਿਆਰਥੀਆਂ ਨੂੰ ਜਿਨ੍ਹਾਂ ਨੇ ਸਾਨੂੰ ਇਹ ਖੁਸ਼ੀ ਦਾ ਸੁਭਾਗ ਪ੍ਰਾਪਤ ਕਰਵਾਇਆ, ਤੇ ਇੱਕ ਜ਼ੋਰਦਾਰ ਕਲੈਪਿੰਗ ਮੇਰੀ ਡੈਡੀਕੇਟਡ ਟੀਮ ਵਾਸਤੇ, ਜਿਹਨਾਂ ਨੇ ਬੱਚਿਆਂ ਨੂੰ ਮਿਹਨਤ ਕਰਾ ਕੇ ਉਹਨਾਂ ਨੂੰ ਪ੍ਰਾਈਜ਼ ਦਵਾਏ ਨੇ। ਤੇ ਅਗਲਾ ਕੌਣ? ਫਿਰ ਕੁਐਸਚਨ ਮੇਰਾ ਉੱਥੇ ਹੀ ਖੜਾ ਹੈ। ਹੁਣ ਕੁਇਜ਼ ਕੰਪੀਟੀਸ਼ਨ ਹੋਣੇ ਨੇ, ਉਹ 'ਚ ਵੀ ਆਪਣਾ ਤੁਸੀਂ ਲੈ ਕੇ ਆਓਗੇ। ਸ਼ੁਭ ਕਾਮਨਾਵਾਂ ਸਾਡੇ ਸਾਰੇ ਤੁਹਾਡੇ ਨਾਲ ਹੈ। ਤੇ ਉਸ ਨਾਲ ਹੀ ਕੱਲ੍ਹ ਜਿਹੜਾ ਹੈਗਾ ਮੈਂ ਬਾਕਸ ਖੋਲ੍ਹਿਆ ਸੀਗਾ, ਤੇ ਬਾਕਸ ਦੇ ਵਿੱਚੋਂ ਤੁਹਾਡੀ ਸੁਜੈਸ਼ਨ ਜਿਹੜੀਆਂ ਮਿਲੀਆਂ ਨੇ ਤੇ ਉਹਨੂੰ ਕੁਛ ਇੰਪਲੀਮੈਂਟ ਹੋ ਗਈਆਂ, ਕੁਛ ਰਹਿੰਦੀਆਂ ਨੇ, ਨੋਟ ਕਰ ਲਈਆਂ ਮੈਂ। ਤੇ ਇੱਕ ਛੇਵੀਂ ਕਲਾਸ ਵਾਸਤੇ ਜ਼ਰੂਰ ਕਲੈਪਿੰਗ ਕਰ ਦਿਓ ਜੀ। ਇਹ ਸਭ ਤੋਂ ਵੱਧ ਜਾਗਰੂਕ ਕਲਾਸ ਇਹ ਹੈ ਜਿਨ੍ਹਾਂ ਨੇ ਕਹਿਣਾ ਮੰਨਿਆ। ਬਾਕੀ ਸੁਜੈਸ਼ਨ ਘੱਟ ਸੀਗੀ, ਛੇਵੀਂ ਦੇ ਜ਼ਿਆਦਾ ਸੀ। ਹਰ ਬਹੁਤ ਇਹਨਾਂ ਨੇ ਪਾਰਟੀਕੂਲਰ ਇੱਕ ਉਹ ਜਿਹੜੀ ਇਹਨਾਂ ਨੇ ਕੁਐਸਚਨ ਇਹਨਾਂ ਨੇ ਕਰਿਆ, ਜਿਹੜੀ ਸਾਰਿਆਂ ਦੀ ਨੀਡ ਸੀਗੀ ਤੇ ਕੱਲ੍ਹ ਇਹ ਫੁੱਲਫਿਲ ਕਰਤੀ ਹੈ, ਉਹ ਕੰਪਲੀਟ ਹੋ ਗਈ ਹੈ। ਮੈਂ ਮੰਚ ਤੋਂ ਨਹੀਂ ਦੱਸੂਗਾ ਮੈਂ। ਛੇਵੀਂ ਨਾਲ ਦੀ ਨਾਲ ਰਸਤਾ ਸੀਗਾ। ਅਜਿਹੇ ਜਾਗਰੂਕ ਰਹੋ, ਤੁਹਾਡੀ ਸਮੱਸਿਆਵਾਂ ਸਾਡੇ ਤੱਕ ਆਉਣਗੀਆਂ ਨਹੀਂ, ਅਸੀਂ ਪੂਰੀਆਂ ਉਹਨੂੰ ਠੀਕ ਕਿਵੇਂ ਕਰਾਂਗੇ, ਹੱਲ ਕਿਵੇਂ ਕਰਾਂਗੇ। ਇਸੇ